ਮੰਮੀ ਜੀ ਆ ਗਏ ਬੜੇ ਨੇ ਮੰਮੀ ਜੀ ਨੇ ਗਏ ਨਿਕੋੜ ਦੇ ਲੱਗੇ ਇੱਕ ਗੱਲ ਸੀਗੀ ਉਹ ਜੀ ਲੱਗੇ ਸਾਰੀ ਬੋਤ ਮੰਮੀ ਮੇਰੇ ਕੰਨਾਂ 'ਚ ਅਚਨ ਪੈਣੀ ਆ ਸੀ ਹਾਂਜੀ ਕਿਵੇਂ ਤੁਸੀਂ ਸਾਰੇ ਉਮੀਦ ਕਰਦੇ ਤੁਹਾਡੇ ਸਾਰੇ ਨੂੰ ਦੀਵਾਲੀ ਬਹੁਤ ਹੀ ਵਧੀਆ ਰਹੀ ਹੋਗੀ ਮੰਮੀ ਜੀ ਗਏ ਪ੍ਰੀਤੀ ਦੀ ਕੋਲੇ ਗੰਗਾ ਨਗਰ ਤੇ ਮਨਦੀਪ ਦਾ ਲੱਗਦਾ ਨਹੀਂ ਜੀ ਘਰ ਜਾਵਾਂ ਸਿੰਨਾ ਸੁਨਣਾ ਅੱਜ ਮੰਮੀ ਜੀ ਆਉਂਦੇ ਆ ਮੰਮੀ ਨੂੰ ਅਸੀਂ ਲੈਣ ਜਾਣੇ ਆ ਠੀਕ ਆ ਤੇ ਬਣੇ ਰਹੇ ਬਲੌਗ ਦੇ ਵਿੱਚ ਐਂਡ ਤੱਕ ਕਿੰਗ ਬਲੌਗ ਬਹੁਤ ਜ਼ਿਆਦਾ ਘੈਂਟ ਦੁੱਧ ਨੀਂ ਇਹਨੂੰ ਖਾ ਜਾਊਗੀ ਕਿਉਂ ਇਹਦੇ ਪਿੱਛੇ ਪਈ ਰਹੀ ਨਹੀਂ ਐ ਤੂੰ ਬਿੱਲੀ ਦੁੱਧ ਚੋਰੀ ਚੀਂ ਜਨੇ ਦੁੱਧ ਪਾਈਦਾ ਵੀ ਵਿਚਾਰੀ ਨੇ ਹੁਣ ਚੋਰੀ ਪੀਣਾ ਹੀ ਆ ਤੂੰ ਥੋੜਾ ਪੌਂਦੀ ਹੋਏਗੀ ਕਿੰਨਾ ਦੁੱਧ ਪੋਣੀ ਆ ਇੱਕ ਕੱਪ ਇੱਕ ਕੱਪ ਨੇ ਬਿੱਲੀ ਦਾ ਕੀ ਬਣਦਾ ਬਿੱਲੀਆਂ ਪੀਂਦੀਆਂ 10-10 ਕੱਪ ਦੁੱਧ ਹੂ ਕਰਤਾ ਕਰਤਾ ਬੰਦ ਡੇੜੀ ਕਹਿੰਦਾ ਕਿ ਤੇ ਕਰੰਟ ਲਵਾ ਦਾਂ ਮੈਂ ਦੀ ਲੋ ਵੀ ਆਪਣੀ ਗਾਈਆਂ ਖਾਈ ਜਾਂਦੀਆਂ ਤੜਕੇ ਤੜਕੇ ਹਰਾ ਹਰਾ ਕਾ ਖੱਬੜਾ ਇਹ ਵੇਖ ਢਡਲੋ ਜੀ ਰੱਜਦੀ ਨਹੀਂ ਏ ਨਹੀਂ ਆਹ ਗੱਲ ਕਹਿਣੀ ਜੇ ਤੁਸੀਂ ਲੋ ਜੀ ਹੁਣ ਆਪਾਂ ਹੋ ਗਏ ਤਿਆਰ ਕਿਉਂਕਿ ਮੰਮੀ ਜੀ ਗਈ ਸੀ ਪਰੀ ਦੀਦੀ ਕੋਲੇ ਤੇ ਮੰਮੀ ਨੂੰ ਲੈਣ ਜੰਨੇ ਮੈਂ ਤੇ ਮਨਦੀਪ ਮਾਈਕ੍ਰੋ ਕੈਮਰਾ ਠੀਕ ਹੈ ਡੈਡੀ ਫਿਰ ਅਸੀਂ ਆ ਜੰਨੇ ਆ ਡੈਡੀ ਜੀ ਬਿੱਲੀ ਆ ਗਈ ਦੁੱਖ ਹੋਰ ਕੀ ਆ ਬਿੱਲੀ ਨੇ ਬੜਾ ਫਿੱਟ ਕੀਤਾ ਆ ਹਨ ਦੁੱਧ ਦੁੱਧ ਵੀ ਪਾ ਦਿੰਨੇ ਆ ਫੇਰ ਵੀ ਇਹ ਪਤਾ ਨਹੀਂ ਕੀ ਚਾਉਂਦੀ ਰੁਮਾਲ ਆ ਰੁਮਾਲ ਤਾਂ ਮੇਲਾ ਯਾ ਨਹੀਂ ਸੀਗਾ ਕੀ ਇੱਕ ਆਪਾਂ ਨੂੰ ਸੋਖ ਆਪਣੇ ਮਾਰਕੀਟ ਹੈਗਾ ਨੂਪਗੜ੍ਹ ਨੇੜੇ ਜੇ ਆ ਜਿਆਦਾ ਐਵੇਂ ਦਿੱਕਤ ਨਹੀਂ ਹੁੰਦੀ ਜਾਣ ਚ ਘਰ ਅੱਜ ਸੁੰਨਾ ਜਾ ਆਇਆ ਪਿਆ ਸੀ ਮੰਮੀ ਹੈ ਨਹੀਂ ਸੀਗੀ ਮੰਦੀਪ ਦਾ ਤਾਂ ਜਹਾਜ ਹੀ ਨਹੀਂ ਲੱਗਦਾ ਨਾ ਬੰਦੇ ਹਾਂਜੀ ਰੋਣ ਕੀ ਆਣੀਂਗੀ ਘਰੇ ਹਾਂ ਕਹਦੇ ਮੰਮੀ ਬਿਨਾ ਰੋਣ ਕੇ ਨਹੀਂ ਹੁਣ ਮੰਮੀ ਆ ਜਾਊਗੀ ਓ ਮੇਰਾ ਬਟੂਆ ਸੱਚ ਰਹਿ ਗਿਆ ਤੁਸੀਂ ਹਰ ਵਾਰੀ ਬੋਲੇ ਅੰਨੇ ਲੈ ਆ ਯਾਰ ਕਿੱਥੇ ਵੇ ਅੰਦਰ ਜੱਵ ਜੀ ਆ ਸੜਕ ਬਈ ਤਿਆਰ ਕਰਨ ਵਾਲੀ ਐ ਇਹਦੇ ਉੱਤੇ ਮਿੱਟੀ-ਮੁੱਟੀ ਪਾਵਾਂਗੇ ਇੱਕ ਵਾਰ ਤਾਂ ਐਵੇਂ ਪਈ ਐ ਖੱਡੇ ਬੜੇ ਬਣ ਗਏ ਇਹਦੇ ਵਿੱਚ ਤੁਸੀਂ ਇੱਕ ਉਖਲੀਆਂ ਲਵਾਉਣੀ ਜ਼ਰੂਰ ਉਖਲੀਆਂ ਕੀ ਲਵਾਉਣੇ ਆ ਮੋਟਰਸਾਈਕਲ ਦੇ ਮਿਲਣਾ ਤੇ ਸ਼ੌਕਰ ਹੀ ਐਵੇਂ ਹੋਏ ਖੜੇ ਚੱਕ-ਚੱਕ ਮਾਰਦਾ ਮੋਟਰਸਾਈਕਲ ਕੋਈ ਜੱਤੀ ਜਰਨੇ ਹੁੰਦੇ ਸੀ ਇਹ ਪਿੱਛੇ ਨਹੀਂ ਹੱਦਈ ਹੁੰਦੇ ਪਹਿਲਾਂ ਭਜਾ ਲੈਂਦੇ ਸੀ ਹੁਣ ਭਜਾਉਂਦਾ ਵੇਖਿਆ ਮੈਨੂੰ ਜਦੋਂ ਦਾ ਵਿਆਹ ਆਇਆ ਮੈਂ ਮੋਟਰਸਾਈਕਲ 30 ਦੀ ਸਪੀਡ ਤੇ ਚਲਾਉਣਾ ਇਨਾ ਅੰਤਰ ਪੈ ਜਾਂਦਾ ਬਈ ਬੰਦੇ ਦੀ ਲਾਈਵ 'ਚ ਬੜਾ ਚੇਂਜ ਆ ਜਾਂਦਾ ਹੁਣ ਜ਼ਿੰਮੇਵਾਰੀਆਂ ਬਹੁਤ ਹੋ ਜਾਂਦੀ ਬੰਦਾ ਉਵੇਂ ਹੀ ਹੱਸਦਾ ਹੱਸਦਾ ਦਿਖਦਾ ਲਾਈਵ 'ਚ ਜ਼ਿੰਮੇਵਾਰੀਆਂ ਟੈਨਸ਼ਨਾਂ ਵਿਆਹ ਤੋਂ ਬਾਅਦ ਬਹੁਤ ਹੋ ਜਾਂਦੀ ਆਹ ਦੇਖ ਲੋ ਜੀ ਆਪਣੇ ਪਿੰਡ ਦੀਆਂ ਗਲੀਆਂ ਸੁੰਨੀਆਂ ਸੁੰਨੀਆਂ ਹੋਈਆਂ ਖੜੀਆਂ ਰੌਣਕਾਂ ਜਮਾਂ ਹੀ ਨਹੀਂ ਰਹਿ ਗਈਆਂ ਨਾ ਇੱਧਰ ਤਾਂ ਜਮਾਂ ਟਿੱਬਾ ਆ ਜਾ ਪਿਆ ਕੀ ਕੰਨੀ ਆ ਸਾਰੇ ਕੋਈ ਕੰਮਾਂ ਤੇ ਲੱਗ ਗਏ ਪਹਿਲਾਂ ਮੁੰਡੇ ਮੰਡੇ ਹੁੰਦੇ ਸੀ ਨਾ ਅਸੀਂ ਬਹੁਤ ਇੱਥੇ ਪਿੰਡ ਚ ਰੌਣਕ ਲਾਈ ਰੱਖਦੇ ਸੀ ਹੁਣ ਤਾਂ ਐਵੇਂ ਸੁੰਨਾ ਹੋ ਗਿਆ ਪਿੰਡ ਮੰਮੀ ਜੀ ਆ ਗਏ ਆ ਜਾਓ ਹੁਣ ਚੱਲੀਏ ਭਰਤ ਮਿਲਾਵ ਮੰਡੀ ਦੇ ਵਿੱਚ ਦੇਖੋ ਆ ਸੜਕ ਟੁੱਟ ਗਈ ਇਹਨਾਂ ਨੂੰ ਪਕੜਦੀ ਸਾਰੀ ਜਗ੍ਹਾ ਬਈ ਧੂੜ ਹੀ ਧੂੜ ਬੁਰਾ ਹਾਲ ਕਰ ਰੱਖਿਆ ਰੋਡ ਦਾ ਇੱਕਦਮ ਜੈਨਤੀ ਸੀ ਤੇ ਨੇ ਲੋ ਭਾਈ ਹੁਣ ਮੰਮੀ ਕਹਿੰਦੀ ਹੂੰ ਕਵਿਤਾ ਦਾ ਜੂਸ ਇਹ ਕਹਿੰਦੀ ਮੰਮੀ ਪਪੀਤਾ ਦਾ ਜੂਸ ਪੀਉਂਗੀ ਮੈਂ ਮੰਗੇੋ ਤਾਂ ਵੈਸੇ ਹੀ ਖਰਾਬ ਗਿਆ ਤਾਂ ਲੋ ਵੀ ਹੁਣ ਬਾਈ ਬਣਾਈ ਜਾਂਦਾ ਘੈਂਟ ਜਿਹਾ ਜੂਸ ਅੱਧੀ ਮੰਮੀ ਤੇ ਵੀਡੀਓ ਬਣਾਈ ਸੀ ਕਮੇਡੀ ਵਾਲੀ ਜਿਹਨੇ ਨਹੀਂ ਦੇਖੀ ਇੰਸਟਾਗ੍ਰam ਤੇ ਉਹ ਦੇਖ ਲਓ ਜਾਗੇ ਮੰਮੀ ਸੋਚੂ ਤੇ ਕਿਹਨਾਂ ਜੀ ਜੇ ਮੈਂ ਤੁਸੀਂ ਲਾ ਇਹਨੇ ਮਾਰੀ ਕਿਆ ਖੜਵੰਦੇ ਤੋ ਘੋੜੀ ਚਲਾ ਕੇ ਰੇੜੀ ਹੋਲੀ ਹੁਣ ਮਮੀ ਲੈ ਸਾਈਕਲ ਲਾ ਕੇ ਜਮਾ ਜਮਾ ਜ਼ੀਰੋ ਦੀ ਸਪੀਡ ਤੇ ਮੀਟਰ ਵੇਖ ਲੋ ਪੁੱਤਰ ਦਾ ਨਾਂ ਕਹ ਮੈਨੂੰ ਮੀਟਰ ਖਰਾਬ ਪਤਾ ਨਹੀਂ ਕੋਲ ਜਿੱਤਨਾ ਪੱਕੀ ਬਣ ਗਈ ਨਾ ਛੜਕ ਪੱਕਾ ਹੀ ਮੈਂ ਤਾਂ ਲੱਡੂ ਵੰਡੂਗਾ ਪਿੰਡ ਚ ਕੋਣ ਪਜਾ ਕਿਲੋ ਯਾਰੀ ਮਮੀ ਸਾਥੀ ਡੈਡੀ ਨੇ ਲਾਇਆ ਮੰਜਾ ਕਰਦੇ ਕਿ ਕੁੱਤਾ ਕੱਤਾ ਨਾ ਵੜ ਜੇ ਹਨਾ ਬੈਗ ਐ ਕਿਵੇਂ ਰੱਖਤਾ ਚੱਕ ਬੈਗ ਮੈਨੂੰ ਤੇ ਕਹਦੇ ਕਿ ਰਹੁਣਾ ਕਿਵੇਂ ਰਿਹਾ ਫਿਰ ਮਮੀ ਤੁਹਾਡਾ ਸਫਰ ਉਹ ਤਾਂ ਠੀਕ ਰਿਹਾ ਹੁਣ ਮੁੰਡੀ ਮੁੰਡੀ ਕਰਾਏ ਚਾਹ ਬਣਾ ਬਣਾਣਾ ਇਹਦੀ ਮਿੱਠੀ ਭਰੀ ਜੀ ਸੁਣ ਦੇ ਬਣਾ ਹੁਣ ਤੂੰ ਡਾਂਗਰ ਕੀ ਚਾਹ ਵਾਹ ਰਿਵਾ ਸ਼ਾਬਾਸ਼ ਮੇਰੀ ਚੀਜ਼ ਬਚਾ ਕੇ ਰੱਖਦੀ ਹੈ ਕਹਿਣਾ ਹੋਊ ਮੰਦੀਪ ਆ ਕੀ ਹਾਂ ਰੱਬ ਦੀ ਲੈ ਜੀ ਮੇਰੀ ਲੈ ਜੀ ਉਹ ਦੀ ਲੈ ਜੀ ਲੈ ਜੀ ਆ ਨਵਾਂ ਹੀ ਨਾਂ ਰੱਖਤਾ ਮਮੀ ਜੀ ਲੱਗਿਆ ਸਾਰੇ ਪੁੱਤ ਦਾ ਮਮੀ ਮੇਰੇ ਕੰਨਾਂ 'ਚ ਅਜੰ ਬੰਨੀਆਂ ਸੀ ਜਦੋਂ ਮੈਂ ਰੋਟੀ ਬਣਾਉਂਦੀ ਸੀ ਨਾ ਰਾਤ ਨੂੰ ਉਹ ਮੈਨਾਂ ਲੱਗਿਆ ਜਿਵੇਂ ਮਮੀ ਬਾਜ ਮਾਰਦੀ ਸੀ ਮੰਦੀਪ ਤੁਸੀਂ ਬਾਜ ਮਾਰਦੇ ਨਹੀਂ ਨਾ ਉਹ ਕੰਨਾਂ 'ਚ ਗੂੰਜ ਹੀ ਪੈਂਦੀ ਆ ਮੰਮੇ ਦਾ ਨਵਾਂ ਘਾਤ ਤੇ ਗੈਸ ਬਣ ਇੱਕ ਤਾਂ ਕਾਰ ਵੀ ਸਮਰੂਤੀ ਦੋ ਜੀਪਾਂ ਗਈਆਂ ਸੀ ਤੁਸੀਂ ਜੀਪ ਤੇ ਮੈਂ ਕਾਰ ਤੇ ਅਰੇ ਇੰਨੇ ਜਣੇ ਕਿਵੇਂ ਪੂਰੇ ਆ ਗਏ ਜੀਪ ਚ ਆਉਣ ਨੂੰ ਕਿ ਸਿਕਾਈ ਜਾਣ ਤਾਂ ਨੀ ਬਰਾਤ ਨਹੀਂ ਜਾਂਦੀ ਪਾਈਦਾਂ ਜਾਂਦਾ ਤੰਜਾ ਜਾਂਦੇ ਇਕੱਠੇ ਡੇੜੀ ਕੇ ਦੋ ਤਿੰਨ ਪਾਈਦਾਂ ਤੇ ਘੜਕੇ ਸੀ ਪਾਈਦਾਂ ਤੇ ਉਹ ਬਾਲੇ ਖੋਸ ਸੀਗੇ ਬਿਨਾ ਸਾਜਾਂ ਤੋਂ ਉਂਗਲਾਂ ਖੜੀਆਂ ਕਰੀ ਜਾਣੋ ਦੇਖ ਲੋ ਭਾਈ ਪੁਰਾਣੇ ਟਾਈਮਾਂ ਦੇ ਕਿਵੇਂ ਵਿਆਹ ਸੀ ਅੱਜ ਕੱਲ ਦਾ ਨਾ 10 10 ਗੱਡੀਆਂ ਲੈ ਕੇ ਜਾਂਦੇ ਆ ਸਾਡੇ ਦੋ ਜੀਪਾਂ ਗਈਆਂ ਸੀ ਇੱਕ ਕਾਰ ਆ ਨੀ ਮਰੁਤੀ ਮੈਂ ਤੁਸੀਂ ਕਹਤੇ ਅਮਰੁਤੀ ਘਰ ਤੇ ਚਿੱਟੀ ਹੁੰਦੀ ਮਸਾਦੀ ਐਨੇ ਜਾਨੀ ਪੂਰੇ ਆ ਗਿਆ ਸੀ ਤੈਨੂੰ ਦੋ ਜੀਪਾਂ ਦੇ ਨਾਲ ਥੋੜੀ ਜੀ ਬਰਾਤ ਗਈ ਸੀਗੀ ਇੰਨੀ ਨਹੀਂ ਪਹਿਲਾਂ ਜਾਂਦੀ ਹੁੰਦੀ ਜੀ ਡੈਡੀ ਕਹਿੰਦਾ ਦੋ ਤਿੰਨ 22 ਦਿਨ ਤੇ ਆ ਗਈ ਉਹ ਦਰਦਾ ਨ ਰਿੰਕੂ ਦਾ ਡੈਡੀ ਉਹਦੀ ਬਰਾਤ ਗਈ ਟਰੈਕਟਰ ਟਰਾਲੀ ਤੇ ਜਿਹੜੀ ਜਦੋਂ ਜੀਪਾਂ ਵੀ ਨਹੀਂ ਸੀ ਟਰੈਕਟਰ ਟਰਾਲੀਆਂ ਵੀ ਨਹੀਂ ਸੀ ਉਹਦੋਂ ਫਿਰ ਕਿੱਥੇ ਜਾਂਦੇ ਨੇ ਉਹ ਤਾਂ ਕਈ ਜਣੇ ਤੁਰ ਕੇ ਚਲ ਜਾਂਦੇ ਸੀ। ਮੈਨੂੰ ਨੰਨੀ ਪਤਾ ਕੀ ਕਹਿੰਦੇ। ਪਹਿਲਾਂ ਘੋੜਿਆਂ ਦਾ ਬੜਾ ਸ਼ਾਂਤ ਸੀ ਪ੍ਰੋਣੇ ਨੂੰ ਘੋੜੇ ਤੇ ਬਾਹ ਲੈਂਦੇ ਸੀ। ਹਾਂ। ਕਿਆ ਮਗਰ ਤੁਰ ਕੇ ਚਲੇ ਜਾਂਦੇ। ਅੱਧੀ ਰਾਤ ਜੀ ਹੁੰਦੀ ਸੀ ਮੰਮੀ ਹੈਨਾ। ਹਾਂ। ਬਲਦ ਘਟਿਆਂ ਤੇ ਵੀ ਜਾਂਦੇ ਸੀ। ਇਹਨਾਂ ਨੇ ਨਾ ਬਲਦ ਘਟਿਆਂ ਤੇ ਜਾਂਦੇ ਸੀ। ਬਲਦਾਂ ਨੂੰ ਸਿੰਘਾਂ ਤੇ ਬੰਨ੍ਹਦੇ ਸੀ ਸਵੀਕਰ। ਹਾਂ। ਬਲਦੇ ਜੀ ਸੀ ਸਿੰਘਾਂ ਦੇ ਵਿਚਾਲੇ ਨਾ ਸਵੀਕਰ ਬੰਨ੍ਹ ਦਿੰਦੇ ਸੀ। ਹਾਂ। ਉਹ ਕਹਿੰਦਾ ਬਲਦ ਤੁਰੇ ਜਾਂਦੇ ਹੁੰਦੇ ਸੀ। ਨਾ ਮਤ ਮਤ ਮਾਰ ਕੇ ਲੱਤ ਕੋੜ ਦੇ ਮਮੇ ਜੀ ਨੇ ਕੋੜ ਦੇ ਲੈ ਗਏ ਇੱਕ ਗੱਲ ਸੀਗੀ ਉਹ ਤਾਂ ਲਹਿੰਗਿਆਂ ਵਾਲਾ ਲਹਿੰਗਿਆਂ ਦਾ ਜਿਹੜਾ ਰਿਵਾਜ ਪਾਇਆ ਨਾ ਇਹ ਸੁਗ ਸੀ ਪਹਿਲਾਂ ਬੁੜੀਆਂ ਪਾਉਂਦੀਆਂ ਘਗਰੇ ਸੀ ਲਹਿੰਗਿਆਂ ਦੀ ਲੋੜ ਹੀ ਨਹੀਂ ਸੀ ਥੋੜਾ ਪੱਕਾ ਨਾ ਪੱਕ ਕੇ ਕਿੰਨੂੰ ਹਾਂ ਐਵੇਂ ਤੇ ਹੋਈ ਡੈਡੀ ਕੀ ਕਹਿੰਦੇ ਸੀ ਮੈਂ ਧਾਗਾ ਬੰਨੂ ਇਹਨਾਂ ਨੂੰ ਜਿਹੜਾ ਜਿਹੜਾ ਵੀ ਲੈ ਕੇ ਗਿਆ ਥੋੜੂਗਾ ਲੱਗ ਜਾਵੇ ਜਾ ਤਾਂ ਮੰਦੀ ਪੱਖਾਂ ਦੇ ਨਾਲ ਲੋ ਜੀ ਸ਼ਾਮ ਜੀ ਦਾ ਹੋ ਗਿਆ ਟਾਈਮ ਤੇ ਪਿਆਰਾ ਇਹ ਵੀਊ ਦੇਖ ਸਕਦੇ ਆ ਖੇਤਾਂ ਦਾ ਕਿੱਥੇ ਆਲਣਾ ਆਲਣੇ ਬਹੁਤ ਪਾਰ ਖੇਤੇ ਆ ਦੇਖੋ ਕਿੰਨੂ ਐਤ ਕੀ ਗਿਹੜੇ ਲੱਗੇ ਨੇ ਪਹਿਲਾਂ ਨਹੀਂ ਲੱਗੇ ਸੀ ਜਿੰਨੇ ਕਿੰਨੂ ਹੁਣ ਲੱਗੇ ਸ਼ਾਮ ਦਾ ਹੋ ਗਿਆ ਬਈ ਟਾਈਮ ਤੇ ਪਿਆਰਾ ਹੈ ਵੀਊ ਦੇਖੋ ਖੇਤਾਂ ਦਾ ਡੈਡੀ ਹਣੀ ਹੋਰੇ ਖਾਲਾ ਛੰਗੀ ਜਾਂਦੇ ਆ ਆਪਾਂ ਵੀ ਕਰੋਨੇ ਹੈਲਪ ਡੈਡੀ ਨਾਲ ਆ ਕਾ ਨਾ ਛੱਪੜਾਂ ਚ ਬਹੁਤ ਜ਼ਿਆਦਾ ਹੁੰਦਾ ਸੀ ਨਾ ਡੈਡੀ ਪਹਿਲਾਂ ਛੱਪੜਾਂ ਚ ਹੁੰਦਾ ਸੀ ਇਹ ਕ ਹੁਣ ਖਾਲਿਆਂ ਚ ਉੱਗਣ ਲੱਗ ਗਿਆ ਫੁੱਲੀ ਜੰਡਾ ਤਾਂ ਆਪਾਂ ਖਾੜਾ ਵੈਲਾ ਪਰੇ ਦੀ ਸੀਗਾ ਹੁਣ ਐਂ ਦੀ ਸਿੱਧਾ ਹੀ ਘੜਤਾ ਹਲੇ ਤਾਂ ਆਪਣੇ ਆਸ-ਪਾਸੇ ਐ ਬੰਜਰ ਜਿਹਾ ਦਿਖਦਾ ਨਾ ਜਿੱਦੋਂ ਇੱਥੇ ਸਰੋਂ ਹੋ ਜਾਂਦੀ ਨਹੀਂ ਵੱਡੀ ਵੱਡੀ ਇੰਨਾ ਘੈਂਟ ਮਤਲਬ ਲੱਗਦਾ ਨਾ ਚਾਰੇ ਬੰਨੇ ਪੂਰਾ ਇੱਕਦਮ ਗ੍ਰੀਨਰ ਗ੍ਰੀਨ ਗ੍ਰੀਨ ਰੀ ਆ ਜਾਂਦੀ ਏ ਗ੍ਰੀਨ ਏਕੇ ਨੂੰ ਸੱਤ ਦਾ ਅੱਜ ਫੇਰ ਕਾਂ ਬੋਲੀ ਜਾਂਦਾ ਪਰੇ ਬਨੇਰੇ ਤੇ ਬੋਲੇ ਤਾਂ ਹੀ ਹੁੰਦਾ ਮੇਰੇ ਸਾਹਨ ਇੱਥੇ ਆਪਣੇ ਵਧੀਆ ਬਾੜੀਆਂ ਬਣੀਆਂ ਕਿਉਂਕਿ ਆਹ ਥਾਂ ਪਹਿਲਾਂ ਰੁਕਿਆ ਹੋਇਆ ਸੀ ਖਾੜਾ ਐਂਦੀ ਸੀਗਾ ਫਿਰ ਅਸੀਂ ਇਹਦੀ ਖਾਲਾ ਬਣਾ ਤਾਣ ਸਿੱਧਾ ਤੇ ਆ ਜਗਾ ਬਚ ਗਈ ਹੈ ਨਾ ਸਬਜੀ ਵਗੈਰੇ ਵਿਜਣ ਨੂੰ ਆ ਛੱਪੜ ਨੂੰ ਬਈ ਵੱਡਾ ਪਟਾਉਣਾ ਆਪਾਂ ਵੱਡਾ ਕਰਾ ਕੇ ਇਹਨੂੰ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਣੀ ਦਾ ਸਟੋਕ ਰੱਖ ਲਿਆ ਕਰਾਂਗੇ ਹੁਣ ਪਾਣੀ ਦੀ ਬਹੁਤ ਦਿੱਕਤ ਆ ਆਪਣੇ ਖੇਤਾਂ ਦੇ ਵਿੱਚ ਕਈ ਵਾਰ ਨਹਿਰਾਂ ਦੀ ਬੰਦੀ ਹੋ ਜਾਂਦੀ ਹੈ ਰਾਜਸਥਾਨ ਏਰੀਆ ਚ ਪਾਣੀ ਬਹੁਤ ਜ਼ਿਆਦਾ ਘਟਾ ਤੇ ਕਰਦੇ ਆਪਾਂ ਇਹਦਾ ਸੋਲੂਸ਼ਨ ਵੀ ਸਰੋਂ ਤਾਂ ਬਹੁਤ ਸੋਹਣੀ ਉੱਗੀ ਹੈ ਪਰਮਾਤਮਾ ਦੀ ਕਿਰਪਾ ਹੀ ਹੈ ਤਕੀ ਲਓ ਜੀ ਆਪਣੇ ਘਰੇ ਬਣੀ ਅਜ ਨਿਊ ਡਿਸ਼ ਕੀ ਹੈ ਦ ਨਾ ਮਨਦੀਪ ਆਲੂ ਫ੍ਰੈਂਚ ਆਲੂ ਫ੍ਰੈਂਚ ਸੋਸ ਵੀ ਆ ਗਿਆ ਖਾ ਕੇ ਦੇ ਦੇ ਕਿਵੇਂ ਬਣੀਆ ਰਾਤ ਜੀ ਦਾ ਹੋ ਗਿਆ ਟਾਈਮ ਬਾਈ ਤੇ ਸਾਰੇ ਬਨੇ ਨਹੀਂ ਰਹਿਨੇ ਰਿਹਾ ਕਿਉਂਕਿ ਲਾਈਟ ਹੈ ਨਹੀਂ ਕਿ ਲਾਈਟ ਬੜੇ ਕੱਟ ਲਾਉਂਦੀ ਆਪਣੇ ਪਤਨੇ ਕੀ ਇਸ਼ੂ ਹਾਂਜੀ ਮੰਮੀ ਮਾਂ ਨੇ ਜਵਾਰੀ ਹੈ ਨਹੀਂ ਪਾੜ ਕੇ ਪਾਣੀ ਦੋ ਹੂੰ ਬਹੁਤ ਘੰਟ ਬਨੇ ਬਹੁਤ ਜਿਆਦਾ ਟੈਸਟੀ ਬੋਤਾ ਬਧੀਆ ਮਾਰਕਟ ਲਿਆਂਦੀ ਲੋੜ ਨਹੀਂ ਕਰੀ ਬਣਾ ਲੈ ਮम्मी ਨੇ ਵਾਕ ਹੀ ਘੈਂਟ ਬਣਾਏ ਜਿਹੜੀ ਚੀਜ਼ ਜੀ ਕਰੇ ਨਾ ਖਾਣ ਨੂੰ ਮੈਂ ਦੱਸ ਦਿਆ ਕਰ ਬਣਾ ਦੇ ਨਾ ਕਰੂ ਮੇਰੀ ਤੀਨ ਆਹ ਬਲਬ ਜਾਣ ਕੇ ਕਿਹੜਾ ਬਲਬ ਆਹ ਇੱਧਰ ਪਰ ਇਹ ਕਹਿੰਦੀ ਸੀ ਮੰਮੀ ਤੂੰ ਦੇਖਾਣੇ ਉਹ ਜਿਹੜੇ ਆਉਂਦੇ ਹਮਦੀ ਤੋਂ ਹੂੰ ਸਵੇਰੇ ਸਵੇਰੇ ਚੁੱਲ੍ਹੇ ਦੀ ਅੱਗ ਬੜੀ ਵਧੀਆ ਲੱਗਦੀ ਵਾਕਈ ਪਾਥੀਆਂ ਹੀ ਬੜਾ ਸਾਤ ਦੇ ਗਈਆਂ ਨਾ ਮੰਦੀ ਪੈਦ ਕੀ ਕਰੇ ਗੀਰਾ ਵੀ ਆਪਣਾ ਥੋੜਾ ਜਿਹਾ ਰਹਿ ਗਿਆ ਗੀਰਾ ਖਤਮ ਹੋ ਗਿਆ ਨਾ ਤੁਸੀਂ ਬੈਠੇ ਚੁੱਲ੍ਹੇ ਅੱਗੇ ਹੁਣ ਹੈ ਚਿੱਲੇ ਚੋਂ ਅੱਗ ਨਹੀਂ ਬੁਝਣ ਦੇਣੀ ਲੈ ਹੁਣ ਤੱਕੇ ਨਾ ਬੁਝ ਵੀ ਸਕਦੀ ਐ ਚ ਮੇਰਾ ਕੀ ਕੁਸੂਰ ਪਾਥੀਆਂ ਗਿੱਲੀਆਂ ਮੈਨੂੰ ਲੱਗਦਾ ਆ ਫੂਕਣੀ ਹੈਗੀ ਐ ਨਾ ਇੱਕ ਫੜਾ ਇੱਧਰ ਹਮ ਹੈਗਾ ਨਾ ਤਜਰਬਾ ਇਹ ਤਜਰਬੇ ਨਾਲ ਵੱਲਦੀ ਅੱਗ ਬਊਆ ਦੇਖਣਾ ਪਾਣੀ ਗਰਮ ਨਾ ਆਇਆ ਨਾ ਇਹ ਤਜਰਬੇ ਨਾਲ ਵੱਲਦੀ ਅੱਗ ਤੂੰ ਤਾਂ ਹੈ ਹੂ ਹੂ ਕਰੀ ਜਾਨੀ ਸਵੇ ਦਾ ਪਿਆਰਾ ਇਹ ਵਿਊ ਦੇਖੋ ਕਿੰਨਾ ਵਧੀਆ ਲੱਗਦਾ ਨਾ ਖੇਤਾਂ ਦੇ ਵਿੱਚ ਇੰਗਲ ਐਵੇਂ ਖੜੇ ਜਿਵੇਂ ਦੋ ਭਰਾ ਕੋਈ ਸੁੱਤੇ ਪਹਿਣ ਰਜਾਈ ਲੈ ਕੇ ਵਿਚਾਰੇ ਪੱਲੀ ਲੈ ਕੇ ਪਏ ਅੰਦਰ ਕਰਨ ਵਾਲਾ ਸਿਸਟਮ ਬਣਾਵਾਂਗੇ ਯਾਰ ਗਰਾਜ ਗਰੂ